ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। Bank of Canada ਨੇ ਵਿਆਜ ਦਰ ਘਟਾ ਕੇ ਦੋ ਦਸ਼ਮਲਵ ਪੰਜ ਫੀਸਦ ਕੀਤੀ। ਮਾਰਚ ਮਹੀਨੇ ਤੋਂ ਬਾਅਦ ਹੋਈ ਵਿਆਜ ਦਰਾਂ 'ਚ ਪਹਿਲੀ ਕਟੌਤੀ। ਚਾਰ ਨਵੰਬਰ ਨੂੰ ਬਜਟ ਪੇਸ਼ ਕਰੇਗੀ ਕਾਰਨੀ ਸਰਕਾਰ। ਪਹਿਲਾਂ ਅਕਤੂਬਰ 'ਚ ਬਜਟ ਪੇਸ਼ ਹੋਣ ਦੀ ਗੱਲ ਆਈ ਸੀ ਸਾਹਮਣੇ। ਕੈਨੇਡਾ ਨੇ ਲੱਭਿਆ ਵੀਜ਼ਾ ਅਰਜ਼ੀਆਂ ਰੱਦ ਕਰਨ ਦਾ ਨਵਾਂ ਤਰੀਕਾ, ਸਕਿਲਡ ਵਰਕਰਜ਼ ਸਣੇ ਸਪਾਊਜ਼ ਵੀਜ਼ਾ ਵਾਲੇ ਦਿੱਕਤਾਂ 'ਚ। ਡਰਾਈਵਿੰਗ ਲਾਈਸੈਂਸ ਤੇ ਨਾਗਰਿਕਤਾ ਨਿਸ਼ਾਨ ਲਗਾਉਣ ਦਾ ਫੈਸਲਾ, ਅਲਬਰਟਾ ਸਰਕਾਰ ਦਾ ਐਲਾਨ, ਹੈਲਥ ਕਾਰਡ ਵੀ ਡਰਾਈਵਿੰਗ ਲਾਈਸੈਂਸ ਨਾਲ ਜੋੜੇ ਜਾਣਗੇ। Bank of Canada ਨੇ ਬੁੱਧਵਾਰ ਨੂੰ ਪੱਚੀ ਆਧਾਰ ਅੰਕਾਂ ਦੀ ਕਟੌਤੀ ਕਰਦਿਆਂ ਵਿਆਜ ਦਰ ਦੋ ਦਸ਼ਮਲਵ ਪੰਜ ਫੀਸਦ ਕਰ ਦਿੱਤੀ ਹੈ। ਮਾਰਚ ਮਹੀਨੇ ਤੋਂ ਬਾਅਦ ਹੋਈ ਵਿਆਜ ਦਰਾਂ 'ਚ ਇਹ ਪਹਿਲੀ ਕਟੌਤੀ ਹੈ। ਬੈਂਕ ਦੇ ਗਵਰਨਰ ਟਿਫ ਮੈਕਲਮ ਨੇ ਦੱਸਿਆ ਕਿ ਕਮਜ਼ੋਰ ਹੋ ਰਹੀ ਜੌਬ ਮਾਰਕੀਟ, ਘਟ ਰਹੀ ਕੋਰ ਮਹਿੰਗਾਈ ਤੇ ਫੈਡਰਲ ਸਰਕਾਰ ਵੱਲੋਂ ਲਾਏ ਗਏ ਜਵਾਬੀ ਟੈਰਿਫ ਹਟਾਉਣ ਕਰਕੇ ਭਵਿੱਖ ਦੀ ਮਹਿੰਗਾਈ ਵਧਣ ਦੇ ਖਤਰੇ ਥੋੜ੍ਹੇ ਘੱਟ ਹੋਏ ਨੇ। ਉਹਨਾਂ ਨੇ ਕਿਹਾ ਕਿ ਹੁਣ ਵੀ ਕਾਫੀ ਅਨਿਸ਼ਚਿਤਤਾ ਮੌਜੂਦ ਹੈ, ਪਰ ਕਮਜ਼ੋਰ ਅਰਥ ਵਿਵਸਥਾ ਅਤੇ ਘੱਟ ਮਹਿੰਗਾਈ ਦੇ ਖਤਰੇ ਦੇ ਮੱਦੇਨਜ਼ਰ ਗਵਰਨਿੰਗ ਕੌਂਸਲ ਨੇ ਫੈਸਲਾ ਲਿਆ ਕਿ ਵਿਆਜ ਦਰ ਘਟਾ ਕੇ ਅੱਗੇ ਵਾਲੀਆਂ ਚੁਣੌਤੀਆਂ ਨੂੰ ਸੰਤੁਲਿਤ ਕਰਨਾ ਠੀਕ ਰਹੇਗਾ। ਗਵਰਨਰ ਮੈਕਲਮ ਨੇ ਕਿਹਾ ਕਿ ਜੁਲਾਈ ਤੋਂ ਬਾਅਦ ਕੈਨੇਡਾ ਦੀ ਅਰਥ ਵਿਵਸਥਾ 'ਚ ਕਈ ਅਹਿਮ ਤਬਦੀਲੀਆਂ ਆਈਆਂ ਨੇ, ਜਿਨ੍ਹਾਂ ਨੇ ਬੈਂਕ ਨੂੰ ਇਹ ਫੈਸਲਾ ਲੈਣ ਲਈ ਪ੍ਰੇਰਿਤ ਕੀਤਾ ਕਿ ਵਿਆਜ ਦਰ ਘਟਾਈ ਜਾਵੇ। ਦੂਜੀ ਤਿਮਾਹੀ ਜਾਣੀ ਕਿ ਅਪ੍ਰੈਲ ਤੋਂ ਜੂਨ ਤੱਕ ਜੀ ਡੀ ਪੀ ਘੱਟ ਹੋਈ, ਜਿਵੇਂ ਕਿ ਉਮੀਦ ਕੀਤੀ ਜਾ ਰਹੀ ਸੀ। ਅਮਰੀਕਾ ਵੱਲ ਨਿਰਯਾਤ ਵੀ ਘਟਿਆ, ਕਿਉਂਕਿ ਪਹਿਲਾਂ ਕਾਰੋਬਾਰੀਆਂ ਨੇ ਅਮਰੀਕੀ ਟੈਰਿਫ ਦੇ ਡਰ ਕਰਕੇ ਵੱਧ ਮਾਲ ਮੰਗਵਾ ਲਿਆ ਸੀ। ਇਸ ਦੇ ਨਾਲ-ਨਾਲ ਨਿਵੇਸ਼ 'ਚ ਵੀ ਕਮੀ ਆਈ। ਟੈਰਿਫ ਨੇ ਕੈਨੇਡਾ ਦੇ ਮੁੱਖ ਉਦਯੋਗਾਂ ਤੇ ਵੱਡਾ ਅਸਰ ਪਾਇਆ, ਖਾਸ ਕਰਕੇ ਆਟੋ, ਸਟੀਲ ਅਤੇ ਐਲੂਮੀਨੀਅਮ ਉਦਯੋਗ ਤੇ। ਇਹਨਾਂ ਦੇ ਨਾਲ-ਨਾਲ ਤਾਂਬਾ ਤੇ ਲੱਕੜ ਤੇ ਵਾਧੂ ਟੈਰਿਫ ਅਤੇ ਚੀਨ ਵੱਲੋਂ ਕੈਨੇਡੀਅਨ ਰੈਸਪੀਡ ਪੋਰਕ ਮੀਟ ਅਤੇ ਸਮੁੰਦਰੀ ਖਾਣੇ ਤੇ ਲਾਏ ਗਏ ਟੈਰਿਫ ਵੀ ਨੁਕਸਾਨਦਾਇਕ ਸਾਬਤ ਹੋ ਰਹੇ ਨੇ। ਪਿਛਲੇ ਦੋ ਮਹੀਨਿਆਂ 'ਚ ਰੁਜ਼ਗਾਰ ਵੀ ਘਟਿਆ ਹੈ ਤੇ ਬੇਰੁਜ਼ਗਾਰੀ ਦੀ ਦਰ ਵੱਧ ਕੇ ਸੱਤ ਦਸ਼ਮਲਵ ਇੱਕ ਫੀਸਦ ਤੇ ਪਹੁੰਚ ਗਈ ਹੈ। ਮੈਕਲਮ ਨੇ ਕਿਹਾ ਕਿ ਟੈਰਿਫ ਨਾਲ ਪ੍ਰਭਾਵਿਤ ਸੈਕਟਰਾਂ 'ਚ ਕਾਫੀ ਨੌਕਰੀਆਂ ਗਈਆਂ ਨੇ ਤੇ ਹੋਰ ਉਦਯੋਗ ਵੀ ਹੁਣ ਨਵੇਂ ਕਾਮੇ ਰੱਖਣ 'ਚ ਝਿਜਕ ਦਿਖਾ ਰਹੇ ਨੇ, ਕਿਉਂਕਿ ਆਰਥਿਕ ਬੇਯਕੀਨੀ ਦੇ ਹਾਲਾਤ ਬਣੇ ਹੋਏ ਨੇ। ਉਹਨਾਂ ਇਹ ਵੀ ਲਿਖਿਆ ਕਿ ਹਾਲਾਂ ਦੂਸਰੀ ਤਿਮਾਹੀ 'ਚ ਖਪਤਕਾਰ ਖਰਚ ਉਮੀਦ ਤੋਂ ਵੱਧ ਸੀ, ਪਰ ਲੇਬਰ ਮਾਰਕੀਟ ਦੀ ਕਮਜ਼ੋਰੀ ਕਾਰਨ ਇਹ ਖਰਚਾ ਆਉਣ ਵਾਲੇ ਸਮੇਂ 'ਚ ਘਟ ਸਕਦਾ ਹੈ। ਲਿਬਰਲ ਸਰਕਾਰ ਆਪਣਾ ਅਗਲਾ ਫੈਡਰਲ ਬਜਟ, ਜੋ ਕਿ ਨਵੇਂ ਪ੍ਰਧਾਨ ਮੰਤਰੀ Mark Carney ਦੀ ਅਗਵਾਈ ਹੇਠ ਪਹਿਲਾ ਹੋਵੇਗਾ, ਨਵੰਬਰ ਦੀ ਸ਼ੁਰੂਆਤ 'ਚ ਪੇਸ਼ ਕਰੇਗੀ।
ਵਿੱਤ ਮੰਤਰੀ ਫਰੈਂਸ਼ੂਆ ਫਿਲਿਪ ਸ਼ੈਂਪੇਨ ਨੇ ਮੰਗਲਵਾਰ ਨੂੰ ਦੱਸਿਆ ਕਿ ਬਜਟ ਚਾਰ ਨਵੰਬਰ ਨੂੰ ਪੇਸ਼ ਕੀਤਾ ਜਾਵੇਗਾ। ਇਹ ਤਾਰੀਖ ਪਿਛਲੇ ਸਮੇਂ ਦੱਸੇ ਨਾਲੋਂ ਥੋੜ੍ਹੀ ਦੇਰੀ ਵਾਲੀ ਹੈ। Mark Carney ਨੇ ਮਈ 'ਚ ਕਿਹਾ ਸੀ ਕਿ ਬਜਟ ਅਕਤੂਬਰ 'ਚ ਆਵੇਗਾ ਤੇ ਹਾਲ ਹੀ 'ਚ ਕਈ ਮੰਤਰੀ ਵੀ ਇਹੀ ਗੱਲ ਕਹਿ ਰਹੇ ਸਨ। ਸੋਮਵਾਰ ਦੀ ਸਵੇਰ ਹਾਊਸ ਲੀਡਰ ਸਟੀਵਨ ਮੈਕਨਨ ਨੇ ਵੀ ਕਿਹਾ ਸੀ ਕਿ ਬਜਟ ਅਗਲੇ ਮਹੀਨੇ ਜਾਣੀ ਕਿ ਅਕਤੂਬਰ 'ਚ ਪੇਸ਼ ਹੋਵੇਗਾ, ਪਰ ਹੁਣ ਇਹ ਨਵੰਬਰ 'ਚ ਲਿਆਉਣ ਦਾ ਫੈਸਲਾ ਕੀਤਾ ਗਿਆ ਹੈ। ਆਮ ਤੌਰ ਤੇ ਫੈਡਰਲ ਬਜਟ ਹਰ ਸਾਲ ਸਪਰਿੰਗ 'ਚ ਆਉਂਦਾ ਹੈ, ਪਰ ਅਪ੍ਰੈਲ 'ਚ ਹੋਈ ਚੋਣ ਤੋਂ ਬਾਅਦ ਪਾਰਲੀਮੈਂਟ ਸਿਰਫ ਕੁਝ ਹਫ਼ਤਿਆਂ ਲਈ ਹੀ ਚੱਲੀ ਸੀ, ਇਸ ਲਈ ਇਸ ਵਾਰੀ ਬਜਟ ਨੂੰ ਫਾਲ ਤੱਕ ਖਿੱਚਣਾ ਪਿਆ। ਇਸ ਵਾਰੀ ਦੀ ਸਰਕਾਰ ਨੇ ਇਸ਼ਾਰਾ ਦਿੱਤਾ ਹੈ ਕਿ ਉਹ ਸਰਕਾਰੀ ਖਰਚਿਆਂ 'ਚ ਕਟੌਤੀ ਕਰਨਾ ਚਾਹੁੰਦੇ ਨੇ। ਪ੍ਰਧਾਨ ਮੰਤਰੀ Mark Carney ਅਤੇ ਵਿੱਤ ਮੰਤਰੀ ਸ਼ੈਂਪੇਨ ਦੋਵਾਂ ਨੇ ਮੰਤਰੀਆਂ ਅਤੇ ਸਰਕਾਰੀ ਵਿਭਾਗਾਂ ਨੂੰ ਬਚਤ ਲੱਭਣ ਲਈ ਕਿਹਾ ਅਤੇ ਰੈਗੂਲੇਸ਼ਨਜ਼ ਨੂੰ ਵੀ ਘਟਾਉਣ ਦੀ ਗੱਲ ਕੀਤੀ ਗਈ। ਸ਼ੈਂਪੇਨ ਨੇ ਸਰਕਾਰੀ ਅਧਿਕਾਰੀਆਂ ਨੂੰ ਇਹ ਵੀ ਕਿਹਾ ਕਿ ਉਹ ਸਰਕਾਰੀ ਠੇਕਿਆਂ ਦੀ ਸਮੀਖਿਆ ਕਰਨ ਤਾਂ ਜੋ ਹਰ ਪਾਸਿਓਂ ਬਚਤ ਕੀਤੀ ਜਾ ਸਕੇ। ਲਿਬਰਲ ਸਰਕਾਰ ਦਾ ਟੀਚਾ ਹੈ ਕਿ ਦੋ ਹਜ਼ਾਰ ਛੱਬੀ ਦੋ ਹਜ਼ਾਰ ਸਤਾਈ ਤੱਕ ਸਰਕਾਰੀ ਆਪਰੇਸ਼ਨਲ ਖਰਚਿਆਂ 'ਚ ਸੱਤ ਦਸ਼ਮਲਵ ਪੰਜ ਫੀਸਦ ਕਟੌਤੀ ਕੀਤੀ ਜਾਵੇ, ਦੋ ਹਜ਼ਾਰ ਸਤਾਈ ਦੋ ਹਜ਼ਾਰ ਅਠਾਈ 'ਚ ਦਸ ਫੀਸਦ ਤੇ ਦੋ ਹਜ਼ਾਰ ਅਠਾਈ ਦੋ ਹਜ਼ਾਰ ਉਨੱਤੀ 'ਚ ਪੰਦਰਾਂ ਫੀਸਦ ਦੀ ਕਟੌਤੀ ਹੋਵੇ। ਇਹਨਾਂ ਸਾਰੀਆਂ ਕੋਸ਼ਿਸ਼ਾਂ ਦੇ ਬਾਵਜੂਦ ਪ੍ਰਧਾਨ ਮੰਤਰੀ ਨੇ ਐਤਵਾਰ ਨੂੰ ਕਿਹਾ ਕਿ ਇਸ ਸਾਲ ਦਾ ਘਾਟਾ ਪਿਛਲੇ ਸਾਲ ਨਾਲੋਂ ਵੱਧ ਹੋਵੇਗਾ। ਪਿਛਲੇ ਵਾਰ ਜਦੋਂ ਸਰਕਾਰੀ ਹਿਸਾਬ ਕਿਤਾਬ ਸਾਹਮਣੇ ਆਏ ਸਨ ਤਾਂ ਘਾਟਾ ਇਕਾਹਠ ਦਸ਼ਮਲਵ ਨੌਂ ਬਿਲੀਅਨ ਡਾਲਰ ਸੀ। Mark Carney ਨੇ ਵਧੇ ਹੋਏ ਘਾਟੇ ਦੇ ਪਿੱਛੇ ਕਈ ਕਾਰਨ ਦੱਸੇ, ਜਿਵੇਂ ਕਿ ਅਮਰੀਕੀ ਟੈਰਿਫ ਕਾਰਨ ਉਦਯੋਗਾਂ ਲਈ ਦਿੱਤਾ ਗਿਆ ਸਹਾਇਤਾ ਪੈਕੇਜ, ਨਾਟੋ 'ਚ ਵਾਧੂ ਖਰਚੇ ਦੀ ਵਚਨਬੱਧਤਾ ਤੇ ਆਮਦਨ ਟੈਕਸ 'ਚ ਕਟੌਤੀ। ਕਾਰਨੀ ਕਹਿੰਦੇ ਨੇ ਕਿ ਇਹ ਖਰਚੇ ਦੇ ਨਾਲ-ਨਾਲ ਦੇਸ਼ ਨੂੰ ਲੰਬੇ ਸਮੇਂ ਲਈ ਮਜ਼ਬੂਤ ਬਣਾਉਣਾ ਹੈ। ਵਿੱਤ ਮੰਤਰੀ ਸ਼ੈਂਪੇਨ ਨੇ ਵੀ ਕਿਹਾ ਕਿ ਸਰਕਾਰ ਆਪਰੇਸ਼ਨਲ ਖਰਚਿਆਂ ਤੇ ਪੂੰਜੀ ਨਿਵੇਸ਼ਾਂ 'ਚ ਫਰਕ ਕਰੇਗੀ। ਉਹ ਆਪਰੇਸ਼ਨਲ ਖਰਚੇ ਘਟਾਉਣ ਤੇ ਪੂੰਜੀ ਨਿਵੇਸ਼ ਵਧਾਉਣ ਦੇ ਹੱਕ 'ਚ ਨੇ। ਕੈਨੇਡਾ 'ਚ ਨਵਾਂ ਇਮੀਗ੍ਰੇਸ਼ਨ ਕਾਨੂੰਨ ਲਾਗੂ ਹੋਣ ਤੋਂ ਪਹਿਲਾਂ ਹੀ ਅਰਜ਼ੀਆਂ ਰੱਦ ਹੋਣ ਦਾ ਸਿਲਸਿਲਾ ਸ਼ੁਰੂ ਹੋ ਚੁੱਕਾ ਹੈ ਤੇ ਸਕਿਲਡ ਵਰਕਰਜ਼ ਸਣੇ ਸਪਾਊਜ਼ ਵੀਜ਼ਾ ਵਾਲੇ ਦਿੱਕਤਾਂ 'ਚ ਘਿਰਦੇ ਨਜ਼ਰ ਆ ਰਹੇ ਨੇ। ਦੂਜੇ ਪਾਸੇ ਜਾਇਜ਼ ਮਾਮਲਿਆਂ 'ਚ ਅਰਜ਼ੀਆਂ ਰੱਦ ਹੋਣ ਕਰਕੇ ਇਮੀਗ੍ਰੇਸ਼ਨ ਵਕੀਲ ਜਾਂ ਸਲਾਹਕਾਰ ਚਿੰਤਤ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਇਮੀਗ੍ਰੇਸ਼ਨ ਅਤੇ ਸਿਟੀਜ਼ਨਸ਼ਿਪ ਸੇਵਾਵਾਂ ਵਿਭਾਗ ਵੱਲੋਂ ਲਿਆਂਦੀ ਗਈ ਤਕਨੀਕ ਚਿਨੂਕ ਸਮੱਸਿਆ ਦੀ ਜੜ੍ਹ ਹੈ। ਫੈਡਰਲ ਸਰਕਾਰ ਨੇ ਦਾਅਵਾ ਕੀਤਾ ਕਿ ਚਿਨੂਕ ਵੱਲੋਂ ਆਪਣੇ ਤੌਰ ਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਵਰਤੋਂ ਨਹੀਂ ਕੀਤੀ ਜਾਂਦੀ, ਪਰ ਸੰਸਦ ਮੈਂਬਰਾਂ ਤੱਕ ਮਾਮਲਾ ਪਹੁੰਚਾ ਔਰ ਇਸ ਸਭ ਨੂੰ ਪਹੁੰਚਾਉਣ ਵਾਲੇ ਇਮੀਗ੍ਰੇਸ਼ਨ ਵਕੀਲ ਮੈਰੀਓ ਬੈਲਿਜ਼ਮੋ ਨੇ ਦਾਅਵਾ ਕੀਤਾ ਹੈ ਕਿ ਚਿਨੂਕ ਦੀ ਵਰਤੋਂ ਕਰਦਿਆਂ ਅਰਜ਼ੀ ਦੇ ਕਈ ਹਿੱਸਿਆਂ ਬਾਰੇ ਵੀਜ਼ਾ ਅਫਸਰ ਨੂੰ ਪਤਾ ਹੀ ਨਹੀਂ ਲੱਗਦਾ। ਬੈਲਿਜ਼ਮੋ ਨੇ ਆਪਣੇ ਇੱਕ ਕਲਾਇੰਟ ਦੀ ਦਲੀਲ ਪੇਸ਼ ਕੀਤੀ, ਜਿਸ ਦਾ ਜਨਮ ਸਰਟੀਫਿਕੇਟ ਅਰਜ਼ੀ ਨਾਲ ਨੱਥੀ ਕੀਤਾ ਗਿਆ ਸੀ, ਪਰ ਵੀਜ਼ਾ ਅਫਸਰ ਨੇ ਇਹ ਕਹਿੰਦਿਆਂ ਅਰਜ਼ੀ ਰੱਦ ਕਰ ਦਿੱਤੀ ਕਿ ਜਨਮ ਸਰਟੀਫਿਕੇਟ ਨੱਥੀ ਨਹੀਂ ਕੀਤਾ ਗਿਆ। ਇੱਥੇ ਦੱਸਣਾ ਬਣਦਾ ਹੈ ਕਿ ਵੀਜ਼ਾ ਅਫਸਰ ਦੇ ਫੈਸਲੇ ਨਾਲ ਸਹਿਮਤ ਨਾ ਹੋਣ ਤੇ ਬਿਨੈਕਾਰ ਵੱਲੋਂ ਇਮੀਗ੍ਰੇਸ਼ਨ ਵਿਭਾਗ ਕੋਲ ਪੁਨਰ ਵਿਚਾਰ ਦੀ ਪਟੀਸ਼ਨ ਦਾਇਰ ਕੀਤੀ ਜਾ ਸਕਦੀ ਹੈ ਤੇ ਅਜਿਹੇ ਹੀ ਮਾਮਲੇ 'ਚ ਚਾਂਦਨੀ ਆਜਵਾਨੀ ਨੂੰ ਰਾਹਤ ਮਿਲ ਸਕੀ। ਮੌਂਟਰੀਅਲ ਵਿਖੇ ਰਹਿੰਦੀ ਚਾਂਦਨੀ ਆਜਵਾਨੀ ਦਾ ਵਿਆਹ ਜੁਲਾਈ ਦੋ ਹਜ਼ਾਰ ਤੇਈ 'ਚ ਅਹਿਮਦਾਬਾਦ ਰਹਿੰਦੇ ਜੈਦੇਵ ਨਾਲ ਹੋਇਆ। ਸਪਾਊਜ਼ਲ ਵੀਜ਼ਾ ਅਰਜ਼ੀ ਦੀ ਪ੍ਰੋਸੈਸਿੰਗ ਹਾਲੇ ਚੱਲ ਹੀ ਰਹੀ ਸੀ ਕਿ ਜੈਦੇਵ ਨੇ ਵਿਜ਼ਟਰ ਵੀਜ਼ਾ ਅਪਲਾਈ ਕਰ ਦਿੱਤਾ, ਪਰ ਦਸੰਬਰ ਦੋ ਹਜ਼ਾਰ ਚੌਵੀ 'ਚ ਅਰਜ਼ੀ ਰੱਦ ਹੋ ਗਈ ਤੇ ਵੀਜ਼ਾ ਅਫਸਰ ਨੇ ਖਾਤੇ 'ਚ ਲੋੜੀਂਦੀ ਰਕਮ ਨਾ ਹੋਣ ਦੀ ਦਲੀਲ ਦਿੱਤੀ। ਸੀ ਬੀ ਸੀ ਦੀ ਰਿਪੋਰਟ ਦੇ ਮੁਤਾਬਕ ਭਾਰਤੀ ਜੋੜੇ ਵੱਲੋਂ ਆਮਦਨ ਦੇ ਸਰੋਤਾਂ ਬਾਰੇ ਕਈ ਦਸਤਾਵੇਜ਼ ਪੇਸ਼ ਕੀਤੇ ਗਏ ਤੇ ਜਦੋਂ ਪੁਨਰ ਵਿਚਾਰ ਪਟੀਸ਼ਨ ਦਾਇਰ ਹੋਈ ਤਾਂ ਮਾਰਚ ਦੋ ਹਜ਼ਾਰ ਪੱਚੀ 'ਚ ਵਿਜ਼ਟਰ ਵੀਜ਼ਾ ਮਿਲ ਗਿਆ। ਹੁਣ ਚਾਂਦਨੀ ਨੂੰ ਇਹੀ ਡਰ ਵੱਢ-ਵੱਢ ਖਾ ਰਿਹਾ ਏ ਕਿ ਕਿਤੇ ਸਪਾਊਜ਼ਲ ਸਪਾਂਸਰਸ਼ਿਪ ਦੇ ਮਾਮਲੇ 'ਚ ਪਹਿਲਾਂ ਵਾਲਾ ਵਰਤਾਓ ਨਾ ਕੀਤਾ ਜਾਵੇ। ਦੱਸ ਦਈਏ ਕਿ ਕੈਨੇਡਾ ਦੇ ਇਮੀਗ੍ਰੇਸ਼ਨ ਤੇ ਸਿਟੀਜ਼ਨਸ਼ਿਪ ਸੇਵਾਵਾਂ ਵਿਭਾਗ ਵੱਲੋਂ ਸਟੱਡੀ ਵੀਜ਼ਾ ਤੇ ਵਿਜ਼ਟਰ ਵੀਜ਼ਾ ਦੀ ਗਿਣਤੀ 'ਚ ਵੱਡੀ ਕਟੌਤੀ ਕੀਤੀ ਜਾ ਚੁੱਕੀ ਹੈ ਅਤੇ ਭਾਰਤ ਦੇ ਮਾਮਲੇ 'ਚ ਅਰਜ਼ੀਆਂ ਰੱਦ ਹੋਣ ਦੀ ਦਰ ਅੱਸੀ ਫੀਸਦੀ ਤੱਕ ਦੱਸੀ ਜਾ ਰਹੀ ਹੈ। ਇਮੀਗ੍ਰੇਸ਼ਨ ਮਹਿਕਮੇ ਨੂੰ ਬੈਕਲੌਗ ਤੇ ਲੰਬੇ ਪ੍ਰੋਸੈਸਿੰਗ ਸਮੇਂ ਨਾਲ ਨਜਿੱਠਣ ਲਈ ਭਾਰੀ ਜਨਤਕ ਦਬਾਅ ਦਾ ਸਾਹਮਣਾ ਕਰਨਾ ਪਿਆ, ਜਿਸ ਵਿੱਚ ਕੁਝ ਮਾਮਲਿਆਂ 'ਚ ਸਾਲ ਤੱਕ ਲੱਗ ਸਕਦੇ ਆ। ਮਹਿਕਮੇ ਦੁਆਰਾ ਜਾਰੀ ਕੀਤੇ ਗਏ ਅੰਕੜਿਆਂ ਤੋਂ ਪਤਾ ਚੱਲਦਾ ਹੈ ਕਿ I R C C ਦੇ ਸਿਸਟਮਜ਼ ਦੇ ਵਿੱਚ ਦੋ ਦਸ਼ਮਲਵ ਦੋ ਮਿਲੀਅਨ ਤੋਂ ਵੱਧ ਅਰਜ਼ੀਆਂ ਸਨ। ਇਹਨਾਂ ਵਿੱਚੋਂ ਨੌਂ ਲੱਖ ਇੱਕ ਹਜ਼ਾਰ ਤੋਂ ਵੱਧ ਨੇ ਪ੍ਰਕਿਰਿਆ ਲਈ ਵਿਭਾਗ ਦੇ ਸਮੇਂ ਦੇ ਮਾਪਦੰਡਾਂ ਨੂੰ ਪਾਰ ਕਰ ਲਿਆ ਸੀ ਅਤੇ ਉਹਨਾਂ ਨੂੰ ਬੈਕਲੌਗ ਮੰਨਿਆ ਗਿਆ ਸੀ। ਅਲਬਰਟਾ ਸਰਕਾਰ ਨੇ ਐਲਾਨ ਕੀਤਾ ਕਿ ਦੋ ਹਜ਼ਾਰ ਛੱਬੀ ਦੇ ਅਖੀਰ ਤੱਕ ਡਰਾਈਵਿੰਗ ਲਾਇਸੈਂਸਾਂ ਅਤੇ ਸ਼ਨਾਖਤੀ ਕਾਰਡਾਂ 'ਚ ਕੈਨੇਡੀਅਨ ਨਾਗਰਿਕਤਾ ਦੇ ਨਿਸ਼ਾਨ ਸ਼ਾਮਲ ਕੀਤੇ ਜਾਣਗੇ। ਇਹ ਲਾਜ਼ਮੀ ਤਬਦੀਲੀ ਕੈਨੇਡਾ 'ਚ ਪਹਿਲੀ ਵਾਰੀ ਚੁੱਕਿਆ ਗਿਆ ਕਦਮ ਹੈ। ਪ੍ਰੀਮੀਅਰ ਡੈਨੀਅਲ ਸਮਿਥ ਨੇ ਕਿਹਾ ਕਿ ਇਹ ਤਬਦੀਲੀ ਲੋਕਾਂ ਲਈ ਸੇਵਾਵਾਂ ਲੈਣ ਦੀ ਪ੍ਰਕਿਰਿਆ ਨੂੰ ਤੇਜ਼, ਆਸਾਨ ਅਤੇ ਵਧੀਆ ਬਣਾਏਗੀ। ਸਮਿਥ ਨੇ ਦੱਸਿਆ ਕਿ ਨਵੇਂ ਲਾਇਸੈਂਸ 'ਚ ਨਾਗਰਿਕਤਾ ਦੀ ਜਾਣਕਾਰੀ ਹੋਣ ਨਾਲ ਅਲਬਰਟਾ ਦੇ ਲੋਕ ਵਿਦਿਆਰਥੀ ਸਹਾਇਤਾ, ਹੈਲਥ ਬੈਨੀਫਿਟ ਜਾਂ ਅਪੰਗਤਾ ਸਹਾਇਤਾਵਾਂ ਵਰਗੀਆਂ ਸਰਕਾਰੀ ਸੇਵਾਵਾਂ ਲਈ ਅਰਜ਼ੀ ਦਿੰਦੇ ਸਮੇਂ ਆਪਣੀ ਪਛਾਣ ਤੇ ਨਾਗਰਿਕਤਾ ਦੋਵੇਂ ਚੀਜ਼ਾਂ ਇੱਕੋ ਦਸਤਾਵੇਜ਼ ਨਾਲ ਸਾਬਤ ਕਰ ਸਕਣਗੇ। ਉਹਨਾਂ ਇਹ ਵੀ ਕਿਹਾ ਕਿ ਇਹ ਤਬਦੀਲੀ ਲੋਕਤੰਤਰ ਦੀ ਰੱਖਿਆ ਕਰਨ ਲਈ ਵੀ ਕੀਤੀ ਜਾ ਰਹੀ ਹੈ, ਕਿਉਂਕਿ ਇਹ ਚੋਣਾਂ ਦੀ ਸੁਰੱਖਿਆ ਅਤੇ ਭਰੋਸੇਯੋਗਤਾ ਨੂੰ ਮਜ਼ਬੂਤ ਕਰੇਗੀ। ਪਰਮਾਨੈਂਟ ਰੈਜ਼ੀਡੈਂਟਸ ਅਤੇ ਹੋਰ ਗੈਰ ਨਾਗਰਿਕਾਂ ਦੇ ਕਾਰਡ ਉੱਤੇ ਕੋਈ ਨਿਸ਼ਾਨ ਨਹੀਂ ਹੋਵੇਗਾ। ਦੂਜੇ ਪਾਸੇ ਅਲਬਰਟਾ ਐਨਡੀਪੀ ਨੇ ਇਸ ਫੈਸਲੇ ਦੀ ਆਲੋਚਨਾ ਕੀਤੀ ਹੈ। ਇਮੀਗ੍ਰੇਸ਼ਨ ਅਤੇ ਮਲਟੀਕਲਚਰਲਿਜ਼ਮ ਦੀ ਸ਼ੈਡੋ ਮੰਤਰੀ ਲਿਜ਼ੈਟ ਤੇਜਾਦਾ ਨੇ ਕਿਹਾ ਹੈ ਕਿ ਇਹ ਤਬਦੀਲੀ ਲੋਕਾਂ ਲਈ ਬੇਲੋੜੀ ਕਾਗਜ਼ੀ ਕਾਰਵਾਈ ਤੇ ਔਖ ਪੈਦਾ ਕਰੇਗੀ। ਉਹਨਾਂ ਕਿਹਾ ਕਿ ਇਸ ਨਵੇਂ ਨਿਸ਼ਾਨ ਦੀ ਲੋੜ ਬਾਰੇ ਸਰਕਾਰ ਨੇ ਕੋਈ ਵਾਜਬ ਕਾਰਨ ਨਹੀਂ ਦਿੱਤਾ ਤੇ ਉਹਨਾਂ ਦੇ ਅਨੁਸਾਰ ਚੋਣਾਂ ਤੋਂ ਇਲਾਵਾ ਹੋਰ ਕੋਈ ਅਜਿਹੀ ਸਰਵਿਸ ਨਹੀਂ ਜੋ ਸਿਰਫ ਕੈਨੇਡੀਅਨ ਨਾਗਰਿਕਾਂ ਲਈ ਹੀ ਹੋਵੇ। ਉਹਨਾਂ ਨੇ ਇਹ ਵੀ ਕਿਹਾ ਕਿ ਜੇ ਕਿਸੇ ਕੋਲ ਪਾਸਪੋਰਟ ਨਹੀਂ ਹੈ ਜਾਂ ਜਨਮ ਸਰਟੀਫਿਕੇਟ ਲੱਭਣਾ ਔਖਾ ਹੋ ਜਾਵੇ ਤਾਂ ਲਾਇਸੈਂਸ ਰੀਨਿਊ ਕਰਵਾਉਣਾ ਇੱਕ ਝੰਜਟ ਬਣ ਜਾਵੇਗਾ। ਨਵੇਂ ਨਿਯਮਾਂ ਅਨੁਸਾਰ ਡਰਾਈਵਿੰਗ ਲਾਇਸੈਂਸ ਬਣਵਾਉਣ ਜਾਂ ਰੀਨਿਊ ਕਰਵਾਉਣ ਸਮੇਂ ਲੋਕਾਂ ਨੂੰ ਆਪਣੀ ਨਾਗਰਿਕਤਾ ਜਾਂ ਇਮੀਗ੍ਰੇਸ਼ਨ ਸਥਿਤੀ ਦਾ ਸਬੂਤ ਦੇਣਾ ਪਵੇਗਾ।
ਪੰਜਾਬ 'ਚ ਹੜ੍ਹ ਪੀੜਤਾਂ ਦੇ ਮੁੜ ਵਸੇਬੇ ਦੇ ਨਾਂ ਹੇਠ ਕੈਨੇਡਾ 'ਚ ਕਈ ਐਨਜੀਓਜ਼ ਦੇ ਵੱਲੋਂ ਵੱਖ-ਵੱਖ ਢੰਗ ਨਾਲ ਕੀਤੀ ਜਾ ਰਹੀ ਉਗਰਾਹੀ ਤੇ ਸਵਾਲ ਉੱਠਣ ਲੱਗੇ ਨੇ, ਕਿਉਂਕਿ ਉਗਰਾਹੀ ਕਰਨ ਵਾਲੇ ਬਹੁਤੇ ਸੰਗਠਨ ਕੈਨੇਡਾ 'ਚੋਂ ਪੈਸੇ ਉਗਰਾਹ ਕੇ ਭਾਰਤ ਭੇਜਣ ਲਈ ਰਜਿਸਟਰਡ ਹੀ ਨਹੀਂ ਹਨ। ਸਿਰਫ ਸ਼੍ਰੋਮਣੀ ਕਮੇਟੀ ਇਸ ਬਾਰੇ ਰਜਿਸਟਰ ਹੈ ਤੇ ਇਸ ਉੱਤੇ ਇੰਜ ਦੀ ਕੋਈ ਪਾਬੰਦੀ ਨਹੀਂ। ਬਰੈਂਪਟਨ ਦੇ ਸਮਾਜ ਸੇਵੀ ਨਰਿੰਦਰ ਸਿੰਘ ਨੇ ਦੱਸਿਆ ਕਿ ਖਾਲਸਾ ਏਡ, ਕੈਨੇਡਾ ਦੇ ਪੰਜਾਬੀ ਰੇਡੀਓ ਸਟੇਸ਼ਨਜ਼ ਸਮੇਤ ਹੋਰਨਾਂ ਵੱਲੋਂ ਉਗਰਾਹੀ ਕੀਤੀ ਜਾ ਰਹੀ ਹੈ, ਪਰ ਇਹਨਾਂ 'ਚੋਂ ਬਹੁਤੇ ਰਜਿਸਟ੍ਰੇਸ਼ਨ ਨਾ ਹੋਣ ਕਰਕੇ ਭਾਰਤ ਪੈਸੇ ਨਹੀਂ ਭੇਜ ਸਕਦੇ। ਉਹਨਾਂ ਦੱਸਿਆ ਕਿ ਭਾਰਤ ਸਰਕਾਰ ਵੱਲੋਂ ਦੋ ਹਜ਼ਾਰ ਦਸ 'ਚ ਵਿਦੇਸ਼ੀ ਯੋਗਦਾਨ ਕਾਨੂੰਨ ਪਾਸ ਕੀਤਾ ਗਿਆ ਸੀ, ਜੋ ਭਾਰਤੀ ਵਿਅਕਤੀਆਂ, ਸੰਗਠਨਾਂ ਅਤੇ ਕੰਪਨੀਆਂ ਨੂੰ ਵਿਦੇਸ਼ੀ ਫੰਡ ਲੈਣ ਅਤੇ ਵਰਤੋਂ ਕਰਨ ਦੇ ਉਦੇਸ਼ਾਂ ਪ੍ਰਤੀ ਪਾਬੰਦ ਕਰਦਾ ਹੈ। ਕਾਨੂੰਨ 'ਚ ਵਿਦੇਸ਼ੀ ਪੈਸੇ ਦੀ ਵਰਤੋਂ ਦੀ ਪਾਰਦਰਸ਼ਤਾ ਯਕੀਨੀ ਬਣਾਉਣ ਤੇ ਜ਼ੋਰ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਦਾਨੀ ਸੱਜਣਾਂ ਨੂੰ ਉਗਰਾਹੀ ਦੇਣ ਤੋਂ ਪਹਿਲਾਂ ਇਹ ਯਕੀਨੀ ਕਰ ਲੈਣਾ ਚਾਹੀਦਾ ਹੈ ਕਿ ਸੰਬੰਧਿਤ ਸੰਸਥਾ ਭਾਰਤ ਦੇ ਐਫ ਸੀ ਆਰ ਏ ਤਹਿਤ ਰਜਿਸਟਰਡ ਹੈ ਵੀ ਹੈ ਜਾਂ ਨਹੀਂ। ਇਸ ਸੰਬੰਧੀ ਖਾਲਸਾ ਏਡ ਦੇ ਸੰਚਾਲਕ ਰਵੀ ਸਿੰਘ ਦੇ ਪੀਏ ਤੋਂ ਈਮੇਲ ਰਾਹੀਂ ਸੰਗਠਨ ਦਾ ਪੱਖ ਜਾਣਨ ਦਾ ਯਤਨ ਕੀਤਾ ਗਿਆ, ਪਰ ਖਬਰ ਲਿਖੇ ਜਾਣ ਤੱਕ ਕੋਈ ਉੱਤਰ ਨਹੀਂ ਸੀ ਆਇਆ। ਦੋ ਹਜ਼ਾਰ ਤੇਈ 'ਚ ਆਏ ਹੜ੍ਹਾਂ ਮੌਕੇ ਇੱਕ ਇੰਟਰਵਿਊ 'ਚ ਰਵੀ ਸਿੰਘ ਨੇ ਮੰਨਿਆ ਸੀ ਕਿ ਰਜਿਸਟ੍ਰੇਸ਼ਨ ਨਾ ਹੋਣ ਕਰਕੇ ਉਹ ਵਿਦੇਸ਼ਾਂ ਤੋਂ ਇਕੱਤਰ ਹੋਇਆ ਪੈਸਾ ਭਾਰਤ ਨਹੀਂ ਭੇਜ ਸਕੇ। ਭਾਰਤ ਸਰਕਾਰ ਦੀ ਸੂਚੀ 'ਚ ਵੀ ਖਾਲਸਾ ਏਡ ਦਾ ਨਾਮ ਸ਼ਾਮਲ ਹੋਣ ਦੇ ਸੰਕੇਤ ਨਹੀਂ ਮਿਲਦੇ। ਕੈਨੇਡਾ 'ਚ ਭਾਰਤੀ ਪਰਿਵਾਰ ਦੀ ਦਰਦਨਾਕ ਮੌਤ ਦੇ ਕਥਿਤ ਜ਼ਿੰਮੇਵਾਰ ਲੋਕਾਂ 'ਚੋਂ ਇੱਕ ਹੋਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਬਰੈਂਪਟਨ ਦੇ ਫੈਨਲ ਪਟੇਲ ਨੂੰ ਅਮਰੀਕਾ ਵੱਲੋਂ ਜਾਰੀ ਹਵਾਲਗੀ ਵਾਰੰਟ ਦੇ ਆਧਾਰ ਤੇ ਹਿਰਾਸਤ 'ਚ ਲਿਆ ਗਿਆ, ਜਦਕਿ ਭਾਰਤੀ ਪੁਲਿਸ ਵੀ ਉਸ ਦੀ ਹਵਾਲਗੀ ਮੰਗ ਚੁੱਕੀ ਹੈ। ਦੱਸ ਦਈਏ ਕਿ ਮੈਨੀਟੋਬਾ ਦੇ ਐਮਰਸਨ ਕਸਬੇ ਨੇੜੇ ਉੱਨੀ ਜਨਵਰੀ ਦੋ ਹਜ਼ਾਰ ਬਾਈ ਨੂੰ ਬੇਹੱਦ ਬਰਫੀਲੇ ਮੌਸਮ ਦੌਰਾਨ ਤਾਪਮਾਨ ਮਾਈਨਸ ਪੈਂਤੀ ਡਿਗਰੀ ਤੋਂ ਵੀ ਹੇਠਾਂ ਡਿੱਗ ਚੁੱਕਾ ਸੀ, ਪਰ ਇਸ ਦੇ ਬਾਵਜੂਦ ਜਗਦੀਸ਼ ਪਟੇਲ, ਉਸ ਦੀ ਪਤਨੀ ਵੈਸ਼ਾਲੀ ਬੇਨ ਪਟੇਲ, ਗਿਆਰਾਂ ਸਾਲ ਦੀ ਬੇਟੀ ਵਿਹਾਂਗੀ ਤੇ ਤਿੰਨ ਸਾਲ ਦੇ ਬੇਟੇ ਧਾਰਮਿਕ ਨੂੰ ਬਗੈਰ ਮੋਟੇ ਕੱਪੜਿਆਂ ਤੋਂ ਖੁੱਲ੍ਹੇ ਅਸਮਾਨ ਹੇਠ ਛੱਡ ਦਿੱਤਾ ਗਿਆ। ਮਾਮਲੇ ਦਾ ਗਵਾਹ ਰਜਿੰਦਰਪਾਲ ਸਿੰਘ ਅਦਾਲਤ 'ਚ ਗਵਾਹੀ ਦੇ ਚੁੱਕਾ ਹੈ ਕਿ ਪਟੇਲ ਪਰਿਵਾਰ ਨੇ ਆਪਣੀ ਜਾਨ ਬਚਾਉਣ ਲਈ ਫੈਨਲ ਪਟੇਲ ਨੂੰ ਕਈ ਫੋਨ ਕੀਤੇ, ਪਰ ਕੋਈ ਹੁੰਗਾਰਾ ਨਾ ਆਇਆ। ਪਟੇਲ ਪਰਿਵਾਰ ਉਹਨਾਂ ਗਿਆਰਾਂ ਜਣਿਆਂ 'ਚ ਸ਼ਾਮਲ ਸੀ ਜਿਨ੍ਹਾਂ ਨੇ ਰਾਤ ਦੇ ਹਨੇਰੇ 'ਚ ਬਾਰਡਰ ਪਾਰ ਕਰਨ ਦੀ ਯੋਜਨਾ ਬਣਾਈ, ਪਰ ਅਮਰੀਕਾ ਦੇ ਬਾਰਡਰ ਏਜੰਟਸ ਨੇ ਸਾਜ਼ਿਸ਼ ਦਾ ਪਰਦਾਫਾਸ਼ ਕਰ ਦਿੱਤਾ। ਗਿਆਰਾਂ ਚੋਂ ਦੋ ਜਣੇ ਸਟੀਵ ਸ਼ੈਂਡ ਦੀ ਵੈਨ ਤੱਕ ਪਹੁੰਚਣ 'ਚ ਕਾਮਯਾਬ ਹੋ ਗਏ ਤੇ ਇਸੇ ਦੌਰਾਨ ਪੰਜ ਹੋਰ ਵੈਨ ਵੱਲ ਵਧਦੇ ਨਜ਼ਰ ਆਏ। ਇਹਨਾਂ ਵਿੱਚੋਂ ਇੱਕ ਦੀ ਹਾਲਤ ਠੰਡ ਕਾਰਨ ਬੇਹੱਦ ਨਾਜ਼ੁਕ ਹੋ ਚੁੱਕੀ ਸੀ, ਜੋ ਕਦੇ ਬੇਹੋਸ਼ ਹੋ ਜਾਂਦਾ ਸੀ ਤੇ ਕਦੇ ਹੋਸ਼ 'ਚ ਆ ਜਾਂਦਾ ਸੀ। ਜਨਵਰੀ ਦੋ ਹਜ਼ਾਰ ਤੇਈ 'ਚ ਭਾਰਤ ਦੇ ਗੁਜਰਾਤ ਸੂਬੇ 'ਚ ਫੈਨਲ ਪਟੇਲ ਵਿਰੁੱਧ ਕਤਲ ਦਾ ਮੁਕੱਦਮਾ ਦਰਜ ਕੀਤਾ ਗਿਆ ਸੀ। ਅਮਰੀਕਾ ਦੇ ਮਿਨੇਸੋਟਾ ਸੂਬੇ 'ਚ ਚੱਲ ਰਹੇ ਮੁਕੱਦਮੇ ਤਹਿਤ ਹਰਸ਼ ਕੁਮਾਰ ਪਟੇਲ ਨੂੰ ਦਸ ਸਾਲ ਅਤੇ ਸਟੀਵ ਸ਼ੈਂਡ ਨੂੰ ਸਾਢੇ ਛੇ ਸਾਲ ਕੈਦ ਦੀ ਸਜ਼ਾ ਸੁਣਾਈ ਜਾ ਚੁੱਕੀ ਹੈ। ਫਰਗਸ ਫਾਲਜ਼ ਦੀ ਅਦਾਲਤ 'ਚ ਮੁਕੱਦਮੇ ਦੀ ਸੁਣਵਾਈ ਦੌਰਾਨ ਹਰਸ਼ ਕੁਮਾਰ ਪਟੇਲ ਅਤੇ ਸਟੀਵ ਸ਼ੈਂਡ ਵੱਲੋਂ ਇੱਕ ਦੂਜੇ ਨੂੰ ਭੇਜੇ ਟੈਕਸਟ ਮੈਸੇਜ ਸਬੂਤ ਵਜੋਂ ਪੇਸ਼ ਕੀਤੇ ਗਏ, ਜਿਨ੍ਹਾਂ ਵਿੱਚ ਖਰਾਬ ਮੌਸਮ ਤੇ ਪ੍ਰਵਾਸੀਆਂ ਨੂੰ ਗੱਡੀ 'ਚ ਬਿਠਾਉਣ ਦੇ ਯਤਨਾਂ ਦਾ ਜ਼ਿਕਰ ਮਿਲਦਾ ਏ। ਅਦਾਲਤੀ ਦਸਤਾਵੇਜ਼ਾਂ ਮੁਤਾਬਕ ਹਰਸ਼ ਕੁਮਾਰ ਪਟੇਲ ਨੇ ਕੈਨੇਡਾ 'ਚ ਮੌਜੂਦ ਮਨੁੱਖੀ ਤਸਕਰੀ ਨਾਲ ਤਾਲਮੇਲ ਅਧੀਨ ਕੰਮ ਕਰਦਿਆਂ ਪ੍ਰਵਾਸੀਆਂ ਨੂੰ ਕੌਮਾਂਤਰੀ ਬਾਰਡਰ ਨੇੜੇ ਮੰਗਵਾਇਆ, ਜਿਨ੍ਹਾਂ ਨੂੰ ਅਮਰੀਕਾ ਦੇ ਸ਼ਿਕਾਗੋ ਇਲਾਕੇ 'ਚ ਪਹੁੰਚਾਇਆ ਜਾਣਾ ਸੀ। ਗੁਜਰਾਤੀ ਪਰਿਵਾਰ ਦੇ ਚਾਰ ਜੀਆਂ ਨੇ ਪੈਦਲ ਬਾਰਡਰ ਪਾਰ ਕਰਨਾ ਸੀ ਅਤੇ ਅਮਰੀਕਾ ਵਾਲੇ ਪਾਸੇ ਮੌਜੂਦ ਸਟੀਵ ਸ਼ੈਂਡ ਕਥਿਤ ਤੌਰ ਤੇ ਇਹਨਾਂ ਨੂੰ ਅੱਗੇ ਲੈ ਕੇ ਜਾਂਦਾ, ਪਰ ਇਸ ਤੋਂ ਪਹਿਲਾਂ ਹੀ ਪਰਿਵਾਰ ਨਾਲ ਭਾਣਾ ਵਾਪਰ ਗਿਆ। ਸੀ ਬੀ ਸੀ ਦੀ ਰਿਪੋਰਟ ਮੁਤਾਬਕ ਫੈਨਲ ਪਟੇਲ ਨੇ ਹੀ ਭਾਰਤੀ ਪਰਿਵਾਰ ਦੇ ਚਾਰ ਨੂੰ ਟੋਰਾਂਟੋ ਤੋਂ ਵਿਨੀਪੈਗ ਭੇਜਣ ਲਈ ਸਤਾਰਾਂ ਜਨਵਰੀ ਨੂੰ ਕਿਰਾਏ ਦੀ ਗੱਡੀ ਦਾ ਪ੍ਰਬੰਧ ਕੀਤਾ। ਭਾਰਤੀ ਪਰਿਵਾਰ ਗੁਜਰਾਤ ਦੇ ਦਿਨਗੁੱਚਾ ਪਿੰਡ ਨਾਲ ਸੰਬੰਧਿਤ ਸੀ ਤੇ ਜਗਦੀਸ਼ ਪਟੇਲ ਦੇ ਪਿਤਾ ਬਲਦੇਵ ਸਿੰਘ ਨੂੰ ਅੱਜ ਤੱਕ ਇਸ ਸਵਾਲ ਦਾ ਜਵਾਬ ਨਹੀਂ ਮਿਲ ਸਕਿਆ ਕਿ ਉਹਨਾਂ ਦੇ ਬੇਟੇ ਨੇ ਕੈਨੇਡਾ ਦੇ ਰਸਤੇ ਅਮਰੀਕਾ ਜਾਣ ਦਾ ਰਾਹ ਕਿਉਂ ਚੁਣਿਆ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। Bank of Canada ਨੇ ਵਿਆਜ ਦਰ ਘਟਾ ਕੇ ਦੋ ਦਸ਼ਮਲਵ ਪੰਜ ਫੀਸਦ ਕੀਤੀ। ਮਾਰਚ ਮਹੀਨੇ ਤੋਂ ਬਾਅਦ ਹੋਈ ਵਿਆਜ ਦਰਾਂ 'ਚ ਪਹਿਲੀ ਕਟੌਤੀ। ਚਾਰ ਨਵੰਬਰ ਨੂੰ ਬਜਟ ਪੇਸ਼ ਕਰੇਗੀ ਕਾਰਨੀ ਸਰਕਾਰ। ਪਹਿਲਾਂ ਅਕਤੂਬਰ 'ਚ ਬਜਟ ਪੇਸ਼ ਹੋਣ ਦੀ ਗੱਲ ਆਈ ਸੀ ਸਾਹਮਣੇ। ਕੈਨੇਡਾ ਨੇ ਲੱਭਿਆ ਵੀਜ਼ਾ ਅਰਜ਼ੀਆਂ ਰੱਦ ਕਰਨ ਦਾ ਨਵਾਂ ਤਰੀਕਾ, ਸਕਿਲਡ ਵਰਕਰਜ਼ ਸਣੇ ਸਪਾਊਜ਼ ਵੀਜ਼ਾ ਵਾਲੇ ਦਿੱਕਤਾਂ 'ਚ। ਡਰਾਈਵਿੰਗ ਲਾਈਸੈਂਸ ਤੇ ਨਾਗਰਿਕਤਾ ਨਿਸ਼ਾਨ ਲਗਾਉਣ ਦਾ ਫੈਸਲਾ, ਅਲਬਰਟਾ ਸਰਕਾਰ ਦਾ ਐਲਾਨ, ਹੈਲਥ ਕਾਰਡ ਵੀ ਡਰਾਈਵਿੰਗ ਲਾਈਸੈਂਸ ਨਾਲ ਜੋੜੇ ਜਾਣਗੇ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV punjab.